ਚਾਹੋਗੇ ਸਿੱਖ ਕੌਮ ਦੇ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰੀਆ ਸ਼ੁਕਰਾ ਰੰਗ ਕਰਦਾ ਆ ਤਖਤ ਸਾਹਿਬ ਤੇ ਮੈਂ ਸਿੱਖ ਕੌਮ ਨੂੰ ਇੱਕ ਅਪੀਲ ਕਰਨੀ ਚਾਹूंगा ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਨੇ ਆ ਭਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣਾ ਮੁਰਸ਼ਕਾ ਇਹ ਜਿੱਦਾਂ ਤੁਹਾਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ ਭਾਈ ਅਮਰਿਤਪਾਲ ਹੋਰਾਂ ਨੇ ਕੀਤੀ ਹੈ ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ ਫਿਰ ਕਿਤੇ ਨਾ ਕਿਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਖਾਲਸਾ ਰਾਜ ਵੱਲ ਵਾਪਸੀ ਕਰ ਰਹੇ ਹਨ ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਲੋਕ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਦੇ ਜੀਨੋ ਵੋਟਾਂ ਪਾਉਣ ਜਿਦੇ ਨਾਲ ਚੱਲਣ ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਐ ਇਸ ਕੌਮ ਨੇ ਯੂਥ ਨੇ ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆਂ ਤੇ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਏ ਆਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ ਸਾਡੀ ਜਿਸ ਤਰੀਕੇ ਨਾਲ ਹਰ ਵਾਰ ਤੁਸੀਂ ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਪੇਸ਼ ਕਰੋਗੇ ਮੈਂ ਉਸ ਤੋਂ ਪਹਿਲ ਤਾਂ ਮੈਂ ਦਊਂਗਾ ਜੀ ਭਈ ਜਿਹੜਾ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਉਸ ਤੇ ਕਾਨੂੰਨ ਬਣਨਾ ਚਾਹੀਦਾ ਹੈ ਜੀ ਭਈ 302 ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਹੈ ਜੀ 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 ਨਸ਼ੇ ਨਾਲ ਜਿਹੜੇ ਨਸ਼ੇ ਨਾਲ ਕਾਫੀ ਨੌਜਵਾਨ ਮਰ ਰਹੇ ਹਨ ਹਾਲੇ ਵੀ ਨਸ਼ੇ ਜਿਹੜੇ ਬੰਦੀ ਨਸ਼ਿਆਂ ਦਾ ਵੀ ਬੰਦੀ ਸਿੰਘ ਜਿਹੜੇ 20 20 30 30 ਸਾਲ ਹੋ ਗਏ ਉੱਪਰ 33 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਹੀ ਐ ਸਜ਼ਾਵਾਂ ਵੀ ਉੱਪਰ ਹੋ ਗਿਆ ਡਬਲ ਸਜ਼ਾਵਾਂ ਕੱਟ ਲੀਆਂ ਉਹਨਾਂ ਨੂੰ ਤਾਂ ਮਤਲਬ ਰਿਹਾਈ ਤਾਂ ਬਣਦੀ ਆ ਨਾ ਕਰਨੀ ਇਹ ਤਾਂ ਤੱਕਾ ਹੈ ਕਲ ਸਾਹਿਬ ਜੀ ਆ लास्ट लास्ट ਸਵਾਲ ਇਹ ਹੈ ਮੇਰੇ ਸਾਰੇ ਸਹਿਯੋਗੀ ਇੱਥੇ ਖੜੇ ਨੇ ਸਾਰੀ ਸਿੱਖਾ ਉਮੀਦਵਾਰ ਇੱਥੇ ਖੜੀ ਹੈ लास्ट ਸਵਾਲ ਇਹ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋ ਤਣ ਚੱਲ ਰਹੀ ਹੈ ਕਦੀ ਮੋਦੀ ਸਾਹਿਬ ਕਹਿੰਦੇ ਸਾਡੀ ਐਨਡੀਏ ਕਦੀ ਇੰਡੀਆ ਆਲਾਈنس 18 ਅਦਰ ਹੋ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਆਲਾਈنس ਦਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣਾਉਣੀ ਹੈ ਤੁਸੀਂ ਕਿਹਨੂੰ ਸਮਰਥਨ ਦਿਓਗੇ ਇਸ ਦੀ سپورਟ ਦਿਓਗੇ ਕਿਉਂਕਿ ਕਾਂਗਰਸ ਤੇ ਹਮਲਾ ਕੀਤਾ ਸੀਗਾ ਸ੍ਰੀ ਗੁਰੂ ਸਾਹਿਬ ਦੇ ਨਾ ਭਾਈ ਮੇਰੇ ਕੋਲੇ ਸਾਰਾ ਕੁਝ ਹੀ ਆ ਲਿਆ ਹੈ ਮੈਂ ਆਪਣੇ ਜਿਹੜੇ ਲੋਕਾਂ ਨੇ ਮੈਨੂੰ ਫਰੀਦਕੋਟ ਦੀ ਸੰਗਤ ਨੇ ਜਿਤਾਇਆ ਹੈ ਮੈਂ ਸੰਗਤ ਦੀ ਸਲਾਹ ਲਵਾਂਗਾ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਬਹੁਤ ਕੋਸ਼ਿਸ਼ ਦੇ ਰਹੇ ਆ ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ ਬਹੁਤ ਆਫਰ ਆਈਆਂ ਮੈਂ ਜਿਹੜੇ ਆਪਣੇ ਫਰੀਦਕੋਟ ਦੀ ਸੰਗਤ ਮੈਨੂੰ ਜੋ ਕਹੂਗੀ ਕਰ ਜੋ ਕਹੂਗੀ ਵੀ ਇਹ ਆਪਾਂ ਐਵੇਂ ਤੁਰਨਾ ਹੈ ਆ ਅਸੀਂ ਆਉਮੇ ਕਿਉਂਕਿ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਬੀਬੀ ਖਲੜਾ ਜੀ ਹੁਣੇ ਆਏ ਸੀਗੇ ਉਹ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਅਸੀਂ ਉਹਨਾਂ ਦੇ ਨਾਲ ਕਦੀ ਵੀ ਸਮਝੌਤਾ ਨਹੀਂ ਕਰਾਂਗੇ ਨਹੀਂ ਨਹੀਂ ਕਰ ਸਕਦੇ ਤਾਂ ਹੈ ਹੀ ਹੈ ਜੀ ਹੂੰ ਸਾਡੇ ਫਾਦਰ ਸਾਹਿਬ ਨੇ ਉਸੇ ਦਾ ਹੀ ਤਾਂ ਬਦਲਾ ਲਿੱਤਾ ਹੈ ਹੁਣ ਇੱਕ ਗੱਲ ਦੇਖੋ ਨਾ ਜਿਹੜਾ ਜਿਨ੍ਹਾਂ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ ਆਪਣੀ ਨੌਕਰੀ ਆਪਣੇ ਮਤਲਬ ਬੱਚੇ ਵੀ ਗਰਮਾਨ ਕਰਦੇ ਤੇ ਅਸੀਂ ਉਹਨਾਂ ਦਾ ਸਮਰਥਨ ਕਿੰਨੇ ਕਰ ਸਕਦੇ ਭਾਵੇਂ ਕਿ ਵੱਡੀ ਜਿੱਤ ਹੋਈ ਤੁਹਾਡੀ ਵੱਡੀ ਜਿੱਤ ਹੋਈ ਆ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਉਤਾਰੇਗੇ ਸੀ ਮੈਦਾਨ ਦੇ ਵਿੱਚ ਲੱਗਦਾ ਕਿ ਪੰਜਾਬ ਨੂੰ ਪਤਾ ਹੈ ਕਿ ਕਲਾਕਾਰ ਸਾਡੇ ਕੰਮ ਨਹੀਂ ਆ ਸਕਦੇ ਜਿਹੜੇ ਜਬਈ ਨੇ ਜੁੜੇ ਜੀ ਦੇਖੋ ਪਹਿਲਾਂ ਵੀ ਲੋਕਾਂ ਨੇ ਕਾਮਯਾਬ ਕਰਕੇ ਦੇਖ ਲੇ ਕਲਾਕਾਰ ਇਹਨਾਂ ਨੂੰ ਕੁਝ ਨਹੀਂ ਮਿਲਿਆ ਇਹਨਾਂ ਕੋਲੇ ਮੋਨੋਪੋਲੀ ਕੁਛ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚੱਲਦਾ ਹੈ 600 ਯੂਨਿਟ ਗਰੀਬ ਨੂੰ ਤਾਂ ਫ੍ਰੀ ਦੇਣੀ ਦੇਣੀ ਹੈ ਜਿਹੜੇ ਬੰਦੇ ਇੱਕ ਮਹੀਨੇ ਦਾ 10-10 ਲੱਖ ਰੁਪਈਆ ਕਮਾਉਂਦੇ ਉਹਨੂੰ ਵੀ 600 ਰੁਪਏ 260 ਯੂਨਿਟ ਫ੍ਰੀ ਦੇਈ ਜਾਂਦੇ ਆ ਕੋਈ ਸਿਸਟਮ ਹੀ ਨਹੀਂ ਹੈ ਕਹਿੰਦਾ ਕਿ ਇੱਕ ਗੁਆਇਆ ਜਿੰਨੇ ਕਿ ਤੁਸੀਂ ਕਹਿ ਰਹੇ ਜਿੰਨੇ ਹਮਲੇ ਕਰਦੇ ਸੀ ਉਹਨਾਂ ਨੇ ਜਾਓ É é é